ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ Shaheedi Jor Mela ਸ਼ੁਰੂ ਹੋ ਜਾਵੇਗਾ ਜੀ 25, 26, 27। ਢਿੱਲੋਂ ਸਾਹਿਬ।
ਬਲਵਿੰਦਰ ਜੀ, ਇਹਦਾ ਬੜੇ ਲੰਬੇ ਸਮੇਂ ਤੋਂ ਨਾਮ ਵੀ ਤਬਦੀਲ ਕਰ ਦਿੱਤਾ ਗਿਆ ਸੀ, ਜਦੋਂ ਐਸ.ਕੇ. ਆਹਲੂਵਾਲੀਆ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਹੁੰਦੇ ਸਨ। ਇਹਨਾਂ ਦਾ ਨਾਮ ਬਦਲ ਕੇ ਰੱਖ ਦਿੱਤਾ ਗਿਆ ਸੀ ਸ਼ਹੀਦੀ ਜੋੜ ਮੇਲ। ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲ ਭਲਕੇ 25 ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਹੈ, 27 ਤੱਕ ਇਹ ਚੱਲੇਗਾ। 27 ਨੂੰ ਨਗਰ ਕੀਰਤਨ ਤੋਂ ਬਾਅਦ ਸੰਗਤਾਂ ਵਾਪਸ ਚਾਲੇ ਪਾ ਦਿੰਦੀਆਂ ਨੇ, ਪਰ ਲੋਕਾਂ ਦੇ ਵਿੱਚ ਜੋ ਉਤਸ਼ਾਹ ਆ ਉਹ ਦੇਖਣ ਯੋਗ ਹੈ। ਫਤਿਹਗੜ੍ਹ ਸਾਹਿਬ ਨੂੰ ਭਾਵੇਂ ਕੋਈ ਵੱਡੀ ਸੜਕ ਜਾ ਰਹੀ ਹੈ, ਸੰਪਰਕ ਸੜਕ ਜਾ ਰਹੀ ਹੈ ਜਾਂ ਕੋਈ ਛੋਟੀ ਜਿਹੀ ਸੜਕ ਜਾ ਰਹੀ ਹੈ, ਤੁਹਾਨੂੰ ਉਸ ਸੜਕ ਦੇ ਉੱਤੇ ਲੋਕ ਸੰਗਤਾਂ ਨੂੰ ਲੰਗਰ ਛਕਾਉਂਦੇ ਮਿਲਣਗੇ। ਕਿਸੇ ਪਾਸੇ ਚਾਹ ਦਾ ਲੰਗਰ ਹੈ, ਕਿਧਰੇ ਪ੍ਰਸ਼ਾਦਿਆਂ ਦਾ ਲੰਗਰ ਹੈ ਜਾਂ ਬ੍ਰੈਡ ਪਕੌੜਾ ਵਗੈਰਾ, ਇਹ ਵੀ ਲੋਕ ਲੰਗਰ ਲਾ ਲੈਂਦੇ ਨੇ। ਔਰ ਸ਼ਰਧਾ ਦੇ ਮੁਤਾਬਕ ਬਹੁਤ ਸਾਰੇ ਲੋਕ ਯੋਗਦਾਨ ਵੀ ਪਾਉਂਦੇ ਨੇ। ਔਰ ਜਦੋਂ ਉਹ ਰੋਕ ਰੋਕ ਕੇ ਲੋਕਾਂ ਨੂੰ ਛਕਾਇਆ ਜਾਂਦਾ ਹੈ, ਮੈਂ ਇੱਕ ਬੇਨਤੀ ਜ਼ਰੂਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਕਿ ਇੱਕ ਨਿਯਮ ਬਣਾ ਦਿਓ, ਘੱਟੋ ਘੱਟ ਆਪਣਾ ਤਾਂ ਬਣਾ ਲਓ, ਕਿ ਜਿਹੜੇ ਸੱਜਣ ਲੰਗਰ ਦੇ ਪ੍ਰਬੰਧਕ ਨੇ ਉਹ ਜਾਂਦੇ ਹੋਏ ਸਫਾਈ ਕਰਕੇ ਜਾਇਆ ਕਰਨ। ਅੱਜ ਕੱਲ੍ਹ ਡਿਸਪੋਜੇਬਲ ਬਰਤਨ ਆ ਗਏ, ਉਹ ਲੰਗਰ ਤਾਂ ਅਲੱਗ ਹਟਦਾ ਤੇ ਫਿਰ ਕਈ ਕਈ ਮਹੀਨੇ ਆ ਪਲੇਟਾਂ, ਚਮਚੇ, ਗਲਾਸ ਇਹ ਹਵਾ 'ਚ ਉੱਡਦੇ ਤੁਰੇ ਫਿਰਦੇ ਆ। ਸਾਰੀਆਂ ਥਾਵਾਂ ਤੇ ਨਹੀਂ, ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਲੰਗਰ ਦੀ ਸਮਾਪਤੀ ਤੋਂ ਬਾਅਦ ਪਹਿਲਾਂ ਇਹ ਸਾਰਿਆਂ ਚੀਜ਼ਾਂ ਦੀ ਸਫਾਈ ਕਰਦੇ ਆ, ਫਿਰ ਚਾਲੇ ਪਾਉਂਦੇ ਨੇ।
ਇੱਕ ਚੰਗੀ ਪਿਰਤ ਹੋਣੀ ਚਾਹੀਦੀ ਹੈ ਤੇ ਕਰਨੀ ਵੀ ਚਾਹੀਦੀ ਹੈ। ਸੋ ਮੈਂ ਜਿੱਥੇ ਜਿਹੜੇ ਸੱਜਣ ਲੰਗਰ ਲਾਉਂਦੇ ਨੇ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਤੁਸੀਂ ਘੱਟੋ ਘੱਟ ਇੱਕ ਤਾਂ ਇਹ ਕੰਮ ਜ਼ਰੂਰ ਕਰ ਲਓ। ਇੱਕ ਤੁਹਾਡਾ ਲੰਗਰ ਜਿਹੜੇ ਪਾਸੇ ਲੱਗਿਆ ਹੋਇਆ ਹੈ, ਘੱਟੋ ਘੱਟ ਕਿਰਪਾ ਕਰਕੇ ਜਿਹੜੇ ਤੁਸੀਂ ਵਾਹਨ ਰੋਕਦੇ ਹੋ, motorcycle, scooter, car, bus, truck, ਜੋ ਵੀ, ਉਹ ਆਪਣੇ ਪਾਸੇ ਵਾਲਾ ਹੀ ਰੋਕੋ। ਜੋ ਦੋਨਾਂ ਪਾਸਿਆਂ ਦਾ ਅਸੀਂ ਰੋਕ ਲੈਂਦੇ ਹਾਂ ਤਾਂ ਜਾਮ ਲੱਗਦੇ ਨੇ। ਤੁਹਾਡੀ ਸ਼ਰਧਾ ਨੂੰ ਸਲਾਮ। ਤੁਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਜਿੱਥੇ ਉਹਨਾਂ ਨੂੰ ਸ਼ਰਧਾ ਭੇਟ ਕਰਨ ਆਉਂਦੇ ਹੋ, ਉੱਥੇ ਹਰ ਸਾਲ ਲੰਗਰ ਦੀ ਸੇਵਾ ਵੀ ਕਰਦੇ ਹੋ ਤੇ ਇਹ ਇੱਕ ਚੰਗੀ ਪਿਰਤ ਹੈ। ਔਰ ਇਹ ਅਜਿਹੇ 3 ਦਿਨ ਨੇ ਜਦੋਂ ਫਤਿਹਗੜ੍ਹ ਸਾਹਿਬ ਤੋਂ ਲੈ ਕੇ 100-100 ਕਿਲੋਮੀਟਰ ਤੱਕ ਤੁਹਾਨੂੰ ਸੜਕਾਂ ਤੇ ਲੰਗਰ ਮਿਲਣਗੇ। ਸੋ ਕੱਲ੍ਹ ਤੋਂ ਇਹ ਸ਼ਹੀਦੀ ਜੋੜ ਮੇਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਤੇ ਜਿਹੜੇ ਲੰਗਰ ਵਾਲੇ ਸੱਜਣ ਨੇ ਉਹਨਾਂ ਨੂੰ ਤਾਂ ਕਈ ਦਿਨ ਹੋ ਗਏ, ਉਹ ਪਹਿਲਾਂ ਹੀ ਆ ਕੇ ਉਹਨਾਂ ਨੇ ਆਪੋ ਆਪਣੀਆਂ ਥਾਵਾਂ ਤੇ ਡੇਰੇ ਮੱਲ ਲਏ ਨੇ ਤੇ ਕੱਲ੍ਹ ਤੋਂ ਤਾਂ ਫਿਰ ਉਹ ਸੰਗਤਾਂ ਨੂੰ ਲੰਗਰ ਛਕਾਉਂਦੇ ਨਜ਼ਰ ਆਉਣਗੇ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜੀ ਵਿਧਾਇਕ ਨੇ ਜੀ Kuldeep Singh Dhaliwal, ਜੋ ਕਿ ਲਗਾਤਾਰ ਸਰਕਾਰ ਦੇ ਉੱਤੇ ਦੇ ਹੱਕ 'ਚ ਪੂਰਦੇ ਨੇ ਤੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਉਂਦੇ ਨੇ। ਤਾਂ ਉਹਨਾਂ ਵੱਲੋਂ ਹੁਣ ਉਹਨਾਂ ਦੇ ਨਾਲ ਲੱਗਦਾ ਅਜਨਾਲੇ ਦੇ ਨਾਲ ਲੱਗਦਾ ਜੀ ਪਿੰਡ ਭੁੱਖਾ ਹਰੀ ਸਿੰਘ ਵਾਲਾ ਹੁਣ ਜਿਹੜਾ ਉਹਨਾਂ ਦੇ ਹੱਦ ਦੇ ਅੰਦਰ ਆ ਗਿਆ ਤੇ ਉਹਨੇ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਜੀ।
ਧਾਲੀਵਾਲ ਸਾਹਿਬ ਕਹਿੰਦੇ ਨੇ ਕਿ ਅਜਨਾਲਾ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਭੁੱਖਾ ਹਰੀ ਸਿੰਘ, ਉਹਨੂੰ ਹੁਣ ਨਗਰ ਪੰਚਾਇਤ ਅਜਨਾਲਾ ਵਿੱਚ ਸ਼ਾਮਲ ਕਰ ਲਿਆ ਗਿਆ ਹੈ। ਇਹਨੂੰ ਬਿੱਟੂ ਕਹਿੰਦੇ ਆ ਨੋਟੀਫਾਈਡ ਏਰੀਆ ਕਮੇਟੀ। ਇਹਦੇ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ। ਉਹ ਕਹਿੰਦੇ ਕਿ ਅਜਨਾਲਾ ਸ਼ਹਿਰ 'ਚ ਸਥਿਤ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ Kuldeep Singh Dhaliwal ਸਾਹਿਬ।
ਉਹ ਕਹਿੰਦੇ ਇਸ ਪਿੰਡ ਦੇ ਸ਼ਾਮਲ ਹੋਣ ਦੇ ਨਾਲ ਅਜਨਾਲਾ ਦੇ ਵਾਰਡ ਹੁਣ 17 ਹੋ ਜਾਣਗੇ। ਨਗਰ ਪੰਚਾਇਤ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਵਾਰਡਬੰਦੀ ਦਾ ਅਸੀਂ ਕੰਮ ਵੀ ਨਿਪਟਾ ਲਾਂਗੇ ਔਰ ਪਿੰਡ ਦੇ ਵਿਕਾਸ ਹੁਣ ਅਜਨਾਲਾ ਸ਼ਹਿਰ ਵਾਂਗ ਹੋਵੇਗਾ। ਇਸ ਮੌਕੇ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ, ਆਮ ਆਦਮੀ ਸ਼ਹਿਰੀ ਦੇ ਅਜਨਾਲਾ ਦੇ ਪ੍ਰਧਾਨ ਅਮਿਤ ਐਲ, ਸਾਬਕਾ ਕੌਂਸਲਰ ਬਰਜਿੰਦਰ ਸਿੰਘ ਮਾਹਲ, ਸ਼ਿਵਦੀਪ ਸਿੰਘ ਚਾਹਲ, ਐਡਵੋਕੇਟ ਸੰਦੀਪ ਕੌਸ਼ਲ, ਇਸੇ ਤਰ੍ਹਾਂ ਬਲਾਕ ਪ੍ਰਧਾਨ ਦਵਿੰਦਰ ਸਿੰਘ ਸੋਨੂ, ਹਰਪ੍ਰੀਤ ਸਿੰਘ ਸੋਹਲ ਅਤੇ ਕੌਂਸਲਰ ਗੁਰਦੇਵ ਸਿੰਘ ਵੀ ਹਾਜ਼ਰ ਸਨ। ਖੈਰ, ਜਦੋਂ ਇਹ ਪਿੰਡ ਨੂੰ ਹੁਣ ਨਗਰ ਪੰਚਾਇਤ ਵਿੱਚ ਸ਼ਾਮਲ ਕਰ ਲਿਆ, ਇੱਥੇ ਫਿਰ ਪੰਚਾਇਤ ਨਹੀਂ ਹੋਏਗੀ, ਇੱਥੇ ਵੀ ਉਹਨੂੰ ਕੌਂਸਲਰ ਬਣਿਆ ਕਰਨਗੇ ਜੀ।
ਜੀ। ਸੋ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਨੂੰ ਲੈ ਕੇ, ਜਿੱਥੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ, ਉੱਥੇ ਹੀ ਸ਼੍ਰੋਮਣੀ akali dal ਦੇ ਜਿਹੜੇ ਉਮੀਦਵਾਰ ਸੀਗੇ ਜੀ ਸੁਖਜਿੰਦਰ ਕੌਰ ਰੰਧਾਵਾ ਦੀ ਧੀ ਕੰਚਨਪ੍ਰੀਤ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਉਹਦੇ ਤੇ ਇਲਜ਼ਾਮ ਲੱਗਿਆ ਸੀ ਉਹ ਭਾਰਤ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਈ ਹੈ ਤੇ ਮਜੀਠਾ ਥਾਣੇ ਦੇ ਵਿੱਚ ਉਹਦੇ ਖਿਲਾਫ ਮਾਮਲਾ ਦਰਜ ਹੋਇਆ ਸੀ ਤੇ ਹੁਣ ਅਗਾਊ ਜ਼ਮਾਨਤ ਨਹੀਂ ਮਿਲੀ ਉਹਨਾਂ ਨੂੰ ਜੀ।
ਦੇਖੋ, ਬੀਬੀ ਕੰਚਨਪ੍ਰੀਤ ਬਾਰੇ ਸਪਸ਼ਟੀਕਰਨ ਤਾਂ ਦੇਣਾ ਚਾਹੀਦਾ ਸਰਕਾਰ ਨੂੰ। ਜਿਹੜਾ ਇਹ ਰੌਲਾ ਪਿਆ ਕਿ ਉਹ ਨੇਪਾਲ ਦੇ ਰਸਤਿਓਂ ਆਈ ਸੀ ਤੇ ਨੇਪਾਲ ਦੇ ਰਸਤਿਓਂ ਵਾਪਸ ਚਲੀ ਗਈ, ਪਰ ਜਦੋਂ ਉਹ ਪ੍ਰਗਟ ਹੋ ਗਈ ਇੱਥੇ ਤੇ ਫਿਰ ਜਿਹੜਾ ਇਹ ਸੁਰੱਖਿਆ ਜਾਂ ਸਰਕਾਰੀ ਤੰਤਰ ਇਹ ਵੀ ਵੇਖਦੇ ਹੀ ਰਹਿ ਗਿਆ। ਆਹ ਕੀ ਹੋ ਗਿਆ? ਉਹ ਤਾਂ ਸਹੀ ਸਲਾਮਤ ਇੱਥੇ ਹੀ ਹੈ। ਇਹ ਕੰਚਨਪ੍ਰੀਤ ਦੇ ਨਾਲ ਕੁਝ ਪੁਲਿਸ ਅਧਿਕਾਰੀਆਂ ਦੀ ਬਹਿਸਬਾਜ਼ੀ ਵੀ ਹੋਈ, ਉਹਦਾ ਪਰਚਾ ਵੀ ਦਰਜ ਹੈ ਉੱਥੇ। ਤਾਂ ਕੰਚਨਪ੍ਰੀਤ ਦੀ ਅਗਾਊਂ ਜ਼ਮਾਨਤ ਉਹ ਰੱਦ ਕਰ ਦਿੱਤੀ ਗਈ ਹੈ। ਮਜੀਠਾ ਥਾਣੇ ਦਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਜਾਂਚ ਪਤਾ ਲੱਗਾ ਕੰਚਨਪ੍ਰੀਤ ਆਪਣੀ ਮਾਂ ਜਿਹੜੀ ਉਹ ਪ੍ਰੋਫੈਸਰ ਸੁਖਵਿੰਦਰ ਕੌਰ ਹੈ, ਉਹਦੇ ਪ੍ਰਚਾਰ ਵਾਸਤੇ, ਉਹਦੀ ਹਮਾਇਤ ਵਾਸਤੇ ਇੱਥੇ ਆਈ ਸੀ। ਕਹਿੰਦੇ ਆ ਕਿ ਪੁਲਿਸ ਨੇ ਜਾਂਚ ਕੀਤੀ ਤਾਂ ਕੰਚਨਪ੍ਰੀਤ ਨੇ ਝੂਠੀ ਪਛਾਣ ਦੀ ਵਰਤੋਂ ਕਰਕੇ ਕਈ ਜਾਲੀ ਦਸਤਾਵੇਜ਼ ਤਿਆਰ ਕਰਵਾਏ ਸਨ। ਉਹਨਾਂ ਦਿਨਾਂ ਦੇ ਵਿੱਚ ਇਹ ਕੰਚਨਪ੍ਰੀਤ ਬਹੁਤ ਚਰਚਾ 'ਚ ਰਹੀ ਸੀ। ਜਦੋਂ ਵੀ ਕਿਸੇ ਬੰਦੇ ਤੇ ਪਰਚਾ ਦਰਜ ਹੁੰਦਾ, ਫਿਰ ਉਹਨੂੰ ਕਾਨੂੰਨੀ ਤੌਰ ਦੇ ਉੱਤੇ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ, ਕਿਉਂਕਿ ਕਾਨੂੰਨ ਤੋਂ ਵੱਡਾ ਕੋਈ ਨਹੀਂ। ਸੋ ਬਿੱਟੂ ਜੀ, ਇਸ ਮਾਮਲੇ 'ਚ ਬੰਦਾ ਇਸ ਗੱਲ ਦੀ ਅਗਾਊਂ ਜ਼ਮਾਨਤ ਲੈ ਲੈਂਦਾ ਹੈ ਕਿ ਘੱਟੋ ਘੱਟ ਗ੍ਰਿਫਤਾਰੀ ਤੋਂ ਬਚਿਆ ਜਾਵੇ, ਪਰ ਇਹ ਕੰਚਨਪ੍ਰੀਤ ਇਹਦੀ ਅਗਾਊਂ ਜ਼ਮਾਨਤ ਰੱਦ ਹੋ ਗਈ ਹੈ। ਇਸ ਅਦਾਲਤ 'ਚੋਂ ਹੋਈ ਹੈ, ਇਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾ ਸਕਦੀ ਹੈ। ਜੇ ਸੁਪਰੀਮ ਕੋਰਟ ਦੇ ਵਿੱਚੋਂ ਵੀ ਇਹਨੂੰ ਕੋਈ ਕਿਸੇ ਕਿਸਮ ਦੀ ਰਾਹਤ ਨਹੀਂ ਮਿਲਦੀ, ਫਿਰ ਇਹਦੇ ਕੋਲ ਕੋਈ ਹੱਲ ਨਹੀਂ, ਇਹਨੂੰ ਥਾਣੇ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਪੇਸ਼ ਕਰਨਾ ਪਵੇਗਾ, ਭਾਵੇਂ ਅਦਾਲਤ ਰਾਹੀਂ ਆ ਜੇ, ਭਾਵੇਂ ਸਿੱਧੇ ਰੂਪ ਦੇ ਵਿੱਚ ਆ ਜੇ। ਇਹ ਚੀਜ਼ ਆਪਣੇ ਆਪ ਦੇ ਵਿੱਚ ਦੇਖਣ ਵਾਲੀ ਹੈ।
ਜੀ ਢਿੱਲੋਂ ਸਾਹਿਬ, ਸਰਕਾਰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਕਾਫੀ ਕਾਰਵਾਈਆਂ ਕਰਦੀ ਹੋਈ ਨਜ਼ਰ ਆਉਂਦੀ ਹੈ। ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਹੋਇਆ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ। ਅੱਜ ਬਲਤੇਜ ਪੰਨੂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਕਿਹਾ ਕਿ ਦੂਜੇ ਪੜਾਅ ਦੀ ਜੰਗ ਸ਼ੁਰੂ ਹੋ ਗਈ ਹੈ।
ਦੇਖੋ, ਜਿਹੜੇ ਬਲਤੇਜ ਪੰਨੂ ਨੇ, ਇਹਨਾਂ ਦਾ ਅਹਿਮ ਰੁਤਬਾ ਹੈ ਸਰਕਾਰ ਦੇ ਵਿੱਚ। ਉਹ ਕਹਿੰਦੇ ਜੀ ਕਿ ਦੂਜਾ ਪੜਾਅ ਸ਼ੁਰੂ ਹੋ ਗਿਆ, ਇਹਦੇ ਵਿੱਚ 28,485 ਮਾਮਲੇ ਦਰਜ ਕੀਤੇ ਹੈ। ਹਾਲਾਂਕਿ ਇਸ ਸਬੰਧ ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀ ਵੀ ਦੱਸ ਚੁੱਕੇ ਨੇ ਔਰ ਕਹਿੰਦੇ ਕਿ 41,517 ਕਥਿਤ ਦੋਸ਼ੀ ਫੜੇ ਗਏ ਨੇ। ਉਹਨਾਂ ਕੋਲੋਂ ਵੱਡੀ ਮਾਤਰਾ ਵਿੱਚ ਹੈਰੋਇਨ, ਇਸੇ ਤਰ੍ਹਾਂ ਸਮੈਕ, ਇਸ ਤੋਂ ਇਲਾਵਾ ਅਫੀਮ, ਭੁੱਕੀ, ਚਰਸ, ਗਾਂਜਾ, ਕੋਕੀਨ, ਆਈਸ, ਇਹ ਸਾਰਾ ਕੁਝ ਬਰਾਮਦ ਕੀਤਾ। 1666 ਟੀਕੇ ਤੇ 40 ਕਿਲੋਗ੍ਰਾਮ ਨਸ਼ੀਲਾ ਪਾਊਡਰ ਵੀ ਜ਼ਬਤ ਕੀਤਾ ਹੈ। ਇਹ ਸਾਰੇ ਦੀ ਕੀਮਤ 15 ਕਰੋੜ ਦੱਸੀ ਜਾਂਦੀ ਹੈ। ਉਹਨਾਂ ਕਿਹਾ ਕਿ 300 ਦਿਨਾਂ ਵਿੱਚ, ਸਾਲ ਨਹੀਂ ਹੋਇਆ ਪੂਰਾ, ਇਹ ਸਾਰੇ ਦਾ ਸਾਰਾ ਜਿਹੜਾ ਬਰਾਮਦਗੀ ਹੈ ਉਹਦੇ ਬਾਰੇ ਪੰਨੂ ਸਾਹਿਬ ਜਾਣਕਾਰੀ ਉਹਨਾਂ ਦਿੱਤੀ ਹੈ। ਉਹ ਕਹਿੰਦੇ ਕਿ ਇਹ ਕੰਮ ਜਾਰੀ ਰਹੇਗਾ ਤੇ 25 ਜਨਵਰੀ ਤੱਕ ਮੁਕੰਮਲ ਕਰ ਲਿਆ ਜਾਵੇਗਾ। ਚਲੋ ਚੰਗੀ ਗੱਲ ਹੈ, ਸਰਕਾਰ ਆਈ ਇਸ ਗੱਲ 'ਚ ਸੀ ਯੁੱਧ ਨਸ਼ੇ ਵਿਰੁੱਧ, ਪਰ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਜਿੱਥੇ ਕੰਧਾਂ ਤੇ ਲਿਖਿਆ ਵਾ ਨਾ ਵੀ ਚਿੱਟਾ ਇੱਥੇ ਮਿਲਦਾ ਹੈ, ਉਹਦੀ ਹਕੀਕਤ ਕੀ ਹੈ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਜੀ ਡਾਕਟਰ ਸਾਹਿਬ, ਗੱਲ ਕਰਾਂਗੇ ਜੀ ਗੁਲਜ਼ਾਰ ਇੰਦਰ ਸਿੰਘ ਚਾਹਲ, ਉਹਨਾਂ ਨੂੰ ਪੰਜਾਬ ਆਰਥਿਕ ਯੋਜਨਾ ਬੋਰਡ ਦਾ ਉਪ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ ਕੈਬਨਿਟ ਦਾ ਰੈਂਕ ਵੀ ਦਿੱਤਾ ਗਿਆ ਉਹਨਾਂ ਨੂੰ ਜੀ।
ਦੇਖੋ, ਜਿਹੜੇ ਗੁਲਜ਼ਾਰ ਇੰਦਰ ਸਿੰਘ ਚਾਹਲ ਨੇ, ਉਹ ਸਾਡੇ ਬਹੁਤ ਹੀ ਪਰਮ ਮਿੱਤਰ ਸਾਬਕਾ DIG ਸਰਦਾਰ ਹਰਿੰਦਰ ਸਿੰਘ ਚਾਹਲ ਦੇ ਸੁਪੁੱਤਰ ਨੇ। ਗੁਲਜ਼ਾਰ ਇੱਕ ਪੁਰਾਣਾ ਕ੍ਰਿਕਟਰ ਹੈ। ਉਹਨਾਂ ਨੇ ਜੂਨੀਅਰ ਟੀਮ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬੜਾ ਵੱਡਾ ਨਾਮ ਨਾ ਖੱਟਿਆ। ਜਿਹੜੇ ਸਾਡੇ ਮਸ਼ਹੂਰ ਕ੍ਰਿਕਟਰ ਨੇ ਯੁਵਰਾਜ, ਇਹ ਸਾਰੇ ਇਕੱਠੇ ਖੇਡਦੇ ਹੁੰਦੇ ਸੀ। ਗੁਲਜ਼ਾਰ ਬਹੁਤ ਲੰਬਾ ਸਮਾਂ ਪਟਿਆਲੇ ਦੇ ਕ੍ਰਿਕਟ ਗਰਾਊਂਡ ਦਾ ਇੱਕ ਬਹੁਤ ਹੀ ਚਮਕਦੇ ਸਿਤਾਰੇ ਵਜੋਂ ਗੁਜ਼ਰਿਆ। ਇਸ ਫੀਲਡ ਦੇ ਵਿੱਚ ਵੀ ਉਹਨੇ ਕਾਫੀ ਮਿਹਨਤ ਕੀਤੀ, ਤਰੱਕੀ ਕੀਤੀ। ਬਾਅਦ ਦੇ ਵਿੱਚ ਉਹਦਾ ਰੁਝਾਨ ਫਿਲਮਾਂ ਵੱਲ ਹੋ ਗਿਆ। ਪੰਜਾਬੀ ਦੇ ਵਿੱਚ ਕਈ ਅਹਿਮ ਫਿਲਮਾਂ ਉਹਨਾਂ ਨੇ ਬਣਾਈਆਂ ਜਿਹੜੀਆਂ ਸਾਡੇ ਪਰਿਵਾਰਾਂ 'ਚ ਬਹਿ ਕੇ ਦੇਖਣ ਯੋਗ ਸੀ।
ਕਿਉਂਕਿ ਪਿਤਾ ਵਾਂਗ ਸ਼ੁਰੂ ਤੋਂ ਹੀ ਉਹਦੇ ਮਨ ਦੇ ਵਿੱਚ ਸਮਾਜ ਸੇਵਾ ਬੜੀ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਪਰਿਵਾਰ ਨੇ ਦੋਸਤਾਂ ਮਿੱਤਰਾਂ ਨਾਲ ਮਿਲ ਕੇ ਇੱਕ ਟਰਸਟ ਬਣਾਇਆ, ਕੋਸ਼ਿਸ਼ ਚਾਹਲ ਚੈਰੀਟੇਬਲ ਟਰਸਟ। ਉਹਦੇ ਵਿੱਚ ਰਹਿੰਦਿਆਂ ਮੈਂ ਇਕੱਲੀ ਇਕੱਲੀ ਗੱਲ ਤਾਂ ਨਾ ਕਰਾਂ, ਤਾਂ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਕੀਤੇ, ਜਿਹਦੇ ਵਿੱਚ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਦੀਆਂ ਮਦਦਾਂ, ਉਹਨਾਂ ਦੀਆਂ ਲੜਕੀਆਂ ਦੇ ਵਿਆਹ ਤੇ ਇੱਥੋਂ ਤੱਕ ਜਿਹੜੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੈ, ਇਹਦੇ ਸਮੇਤ ਕਈ ਹੋਰ ਬਿਮਾਰੀਆਂ ਦੇ ਕੈਂਪ ਵੀ ਲਾ ਕੇ ਉੱਥੇ ਦਵਾਈਆਂ ਵਗੈਰਾ ਦਾ ਫ੍ਰੀ ਪ੍ਰਬੰਧ ਕੀਤਾ ਗਿਆ। ਔਰ ਜਿਵੇਂ ਜਿਵੇਂ ਉਹ ਅੱਗੇ ਵੱਧਦਾ ਗਿਆ, ਬਾਅਦ ਦੇ ਵਿੱਚ ਉਹਨੇ ਜਿਹੜੀ ਸਾਡੀ ਆ ਹੈ ਨਾ ਮਕਾਨ ਦੂਜਾ ਤੀਜਾ ਇਹ ਬਣਾਉਣ ਦਾ ਮਾਮਲਾ ਹੈਗਾ ਰੀਅਲ ਸਟੇਟ, ਥੋੜ੍ਹੇ ਸਮੇਂ ਦੇ ਵਿੱਚ ਜਾ ਕੇ ਇਸ ਰੀਅਲ ਸਟੇਟ ਦੇ ਵਿੱਚ ਵੀ ਆਪਣਾ ਇੱਕ ਵਿਲੱਖਣ ਥਾਂ ਤੇ ਨਾਂ ਬਣਾਇਆ। ਸੋ ਜਿੱਥੇ ਸਮਾਜ ਸੇਵਾ ਦੀ ਗੱਲ ਆਉਂਦੀ ਹੈ, ਉੱਥੇ ਗੁਲਜ਼ਾਰ ਸਭ ਤੋਂ ਅੱਗੇ ਹੋ ਕੇ ਖੜ੍ਹਦਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਕ ਜੌਹਰੀ ਆਦਮੀ ਨੇ, ਪਰਿਵਾਰ ਦੇ ਨਾਲ ਪੁਰਾਣਾ ਤਾਲੁਕਾਤ ਹੈ, ਉਹਨਾਂ ਨੇ ਗੁਲਜ਼ਾਰ ਨੂੰ ਆਰਥਿਕ ਮਾਮਲੇ ਤੇ ਜਿਹੜਾ ਇਹ ਯੋਜਨਾ ਬੋਰਡ ਹੈ, ਕੈਬਨਿਟ ਰੈਂਕ ਸਮੇਤ ਉਹਦਾ ਉਪ ਚੇਅਰਮੈਨ ਨਿਯੁਕਤ ਕੀਤਾ। ਉਹਨਾਂ ਨੂੰ ਜਦੋਂ ਉਪ ਚੇਅਰਮੈਨ ਨਿਯੁਕਤ ਕੀਤਾ ਗਿਆ ਤਾਂ ਦੋਸਤਾਂ ਮਿੱਤਰਾਂ ਸਨੇਹੀਆਂ 'ਚ ਇੱਕ ਵੱਖਰੀ ਕਿਸਮ ਦੀ ਖੁਸ਼ੀ ਦੀ ਲਹਿਰ ਪਰਤੀ ਤੇ ਪਿਤਾ ਹਰਿੰਦਰ ਸਿੰਘ ਚਾਹਲ ਨੂੰ ਵੀ ਭਾਵੇਂ ਉਸ ਦੇ ਜੰਮਦੇ ਵੇਲੇ ਤੋਂ ਮਾਣ ਹੈ, ਜਦੋਂ ਪੁੱਤਰ ਇਹੋ ਜਿਹੇ ਅਹੁਦਿਆਂ ਤੇ ਜਾਵੇ ਤਾਂ ਪਿਤਾ ਦਾ ਸੀਨਾ ਚੌੜਾ ਹੋ ਜਾਂਦਾ ਹੈ। ਗੁਲਜ਼ਾਰ ਨੇ ਜੋ ਵੀ ਕੰਮ ਕੀਤਾ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਕੀਤਾ। ਬਹੁਤ ਸਾਰੇ ਕੰਮ ਹੈ, ਜਿਹੜੇ ਥੋੜ੍ਹੇ ਸਮੇਂ 'ਚ ਗਿਣਾਏ ਨਹੀਂ ਜਾ ਸਕਦੇ। ਤੇ ਆਪਾਂ ਬਿੱਟੂ ਜੀ ਕਿਸੇ ਦਿਨ ਗੁਲਜ਼ਾਰ ਨੂੰ ਬੇਨਤੀ ਕਰਕੇ ਲੈ ਕੇ ਆਵਾਂਗੇ, ਉਹਨਾਂ ਦੇ ਨਾਲ ਖੁੱਲ੍ਹ ਕੇ ਇੰਟਰਵਿਊ ਕਰਾਂਗੇ ਤੇ ਪੁਰਾਣੀਆਂ ਜਿੰਨੀਆਂ ਵੀ ਉਹਨਾਂ ਨੇ ਕੋਈ ਕੰਮ ਕੀਤੇ ਨੇ, ਮੇਰੀ ਨਜ਼ਰ 'ਚੋਂ ਰਹਿ ਗਏ ਹੋਣ, ਉਹ ਸਾਰਿਆਂ ਦੇ ਉੱਤੇ ਖੁੱਲ੍ਹ ਕੇ ਗੱਲ ਕਰਾਂਗੇ।
ਜੀ ਜੀ
ਔਰ ਤੁਸੀਂ ਆਪ ਦੇਖਿਓ, ਇੱਕ ਹਸਮੁਖ ਚਿਹਰਾ ਸਦਾ ਵਾਸਤੇ ਦੋਸਤਾਂ ਮਿੱਤਰਾਂ ਦੇ ਵਿੱਚ ਵੀ ਉਹ ਧਰੂ ਤਾਰੇ ਵਾਂਗ ਚਮਕਦਾ ਰਹਿੰਦਾ ਹੈ। ਆਪਾਂ ਆਪਣੇ ਮੰਚ ਵੱਲੋਂ ਚਾਹਲ ਪਰਿਵਾਰ ਨੂੰ, ਖਾਸ ਕਰ ਬਾਈ ਜੀ ਹਰਿੰਦਰ ਸਿੰਘ ਚਾਹਲ, ਗੁਲਜ਼ਾਰ ਚਾਹਲ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਆਪਾਂ ਵੀ ਆਪਣੇ ਵੱਲੋਂ ਇਸ ਵੱਡੀ ਪ੍ਰਾਪਤੀ ਲਈ ਵਧਾਈ ਦਿੰਦੇ ਹਾਂ।
ਜੀ। ਦੂਸਰਾ ਗੱਲ ਕਰਾਂਗੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਜਿੱਥੇ ਬਾਲ ਵੀਰ ਦਿਵਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਸਿੱਖ ਪੰਥ ਨੂੰ ਇਕਜੁੱਟ ਹੋਣਾ ਚਾਹੀਦਾ ਜੀ।
ਦੇਖੋ, ਜਿਹੜਾ ਇਹ ਜਦੋਂ ਤੋਂ ਸ਼ੁਰੂਆਤ ਹੋਈ ਹੈ ਕੰਟਰੋਵਰਸੀ ਤਾਂ ਉਦੋਂ ਤੋਂ ਚੱਲਦੀ ਹੈ। ਇਹ ਵੀਰਵਾਲ ਦਿਵਸ ਕੋਈ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ ਜਿਹਦਾ ਹੁਣ ਧਾਮੀ ਸਾਹਿਬ ਨੂੰ ਵਿਰੋਧ ਕਰਨਾ ਯਾਦ ਆ ਗਿਆ? ਇਹ ਤਾਂ ਲਗਾਤਾਰਤਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੁਸੀਂ ਹੁਣ ਤੱਕ ਸੁੱਤੇ ਕਿਉਂ ਰਹੇ? ਤੁਹਾਨੂੰ ਚਾਹੀਦਾ ਸੀ ਤੁਸੀਂ ਅੱਗੇ ਲੱਗ ਕੇ ਕੇਂਦਰ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਤੋਂ ਟਾਈਮ ਲੈਂਦੇ ਕਿ ਭਾਈ ਸਾਹਿਬ, ਇਹ ਸਿੱਖ ਧਰਮ ਦੇ ਵਿੱਚ ਇਹ ਬਾਲ, ਕਿਉਂਕਿ ਸਾਡੇ ਸਾਹਿਬਜ਼ਾਦਿਆਂ ਨੂੰ ਬਾਬੇ ਦਾ ਖਿਤਾਬ ਹੈ, ਇਹਨਾਂ ਨੂੰ ਚਾਹੀਦਾ ਸੀ ਧਾਮੀ ਸਾਹਿਬ ਨੂੰ ਅੱਗੇ ਹੋ ਕੇ ਇਹਦੇ ਬਾਰੇ ਗੱਲ ਕਰਦੇ। ਕਿੰਨੀ ਕੁ ਕੀਤੀ ਹੈ ਕਿ ਕੋਈ ਸੁਣਦਾ ਕਿ ਨਹੀਂ ਸੁਣਦਾ? ਸਭ ਤੋਂ ਵੱਡੀ ਗੱਲ ਬਿੱਟੂ, ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਇਹਨਾਂ ਨੇ ਪਤਾ ਨਹੀਂ 25 ਲੱਖ ਦਸਤਖਤ ਕਰਾਏ ਸਨ, ਰਾਸ਼ਟਰਪਤੀ ਨੂੰ ਦੇ ਕੇ ਆਉਣੇ ਨੇ। ਉਹ ਐਡਾ ਵੱਡਾ ਪਲੰਦਾ ਕਿੱਥੇ ਪਿਆ ਰਹਿ ਗਿਆ, ਮੇਰੀ ਸਮਝ ਤੋਂ ਬਾਹਰ ਹੈ। ਸੋ ਧਾਮੀ ਸਾਹਿਬ, ਤੁਸੀਂ ਉਹ ਸੰਸਥਾ ਦੇ ਮੁਖੀ ਹੋ, ਬਲਕਿ ਤੁਸੀਂ ਦੂਜਿਆਂ ਨੂੰ ਵੀ ਨਾਲ ਲਓ। ਆਪਾਂ ਸਾਰੇ ਇਸ ਗੱਲ ਨੂੰ ਮੰਨਦੇ ਹਾਂ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਹ ਵੀਰ ਬਾਲ ਦਿਵਸ ਨਹੀਂ ਹੈਗੀ। ਜਿਵੇਂ ਸਾਰਿਆਂ ਨੇ ਨਾਂ ਕੱਢਿਆ ਸਾਹਿਬਜ਼ਾਦਾ ਸ਼ਹਾਦਤ ਦਿਵਸ, ਤੇ ਉਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ। ਸੋ ਮੈਂ ਜੇ ਧਾਮੀ ਸਾਹਿਬ ਨੇ ਇਸ ਗੱਲ ਤੇ ਵਿਰੋਧਤਾ ਕੀਤੀ ਹੈ ਤੇ ਤੁਹਾਨੂੰ ਅੱਗੇ ਲੱਗ ਕੇ ਕੇਂਦਰ ਸਰਕਾਰ ਤੱਕ ਪਹੁੰਚ ਵੀ ਕਰਨੀ ਚਾਹੀਦੀ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਇੰਨੇ ਹੀ ਆ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਨ ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।